ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਾਹ ਕੁਨ ਰਹੀਮ।
ਸਤਿ ਸ਼੍ਰੀ ਅਕਾਲ ਜੀ। ਜਨਵਰੀ ਦਾ ਮਹੀਨਾ ਸਿੱਖ ਧਰਮ ਵਿੱਚ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਰੱਖਦਾ ਹੈ, ਕਿਉਂਕਿ ਇਸ ਮਹੀਨੇ ਸਿੱਖਾਂ ਦੇ 10ਵੇਂ ਗੁਰੂ ਸ਼੍ਰੀ Guru Gobind Singh ਜੀ ਦਾ ਜਨਮ ਹੋਇਆ ਸੀ ਤੇ ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਮੈਂ Guru Gobind Singh ਜੀ ਦੇ ਵੱਲੋਂ ਔਰੰਗਜ਼ੇਬ ਨੂੰ ਲਿਖੇ ਜ਼ਫਰਨਾਮੇ ਦੀ ਗੱਲ ਕਰੂੰਗਾ, ਜੋ 5 ਜਨਵਰੀ 1705 ਨੂੰ ਲਿਖਿਆ ਗਿਆ ਸੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ Guru Gobind Singh ਜੀ ਨੇ ਇਹ zafarnama ਔਰੰਗਜ਼ੇਬ ਨੂੰ ਕਦੋਂ ਤੇ ਕਿਵੇਂ ਲਿਖਿਆ। ਔਰੰਗਜ਼ੇਬ ਜੋ ਖੁਦ ਨੂੰ ਬਹੁਤ ਵੱਡਾ ਧਰਮ ਦਾ ਯੋਧਾ ਮੰਨਦਾ ਸੀ, ਉਹਨੇ ਆਪਣੇ ਹੱਥਾਂ ਦੇ ਨਾਲ ਦੋ ਕੁਰਾਨ ਵੀ ਲਿਖੀਆਂ ਸੀ, ਜਿਨ੍ਹਾਂ ਵਿੱਚੋਂ ਇੱਕ ਕੁਰਾਨ ਕਾਬੇ ਵਿੱਚ ਹੈ ਤੇ ਦੂਸਰੀ ਹਜ਼ਰਤ ਨਿਜ਼ਾਮੁਦੀਨ ਦੀ ਦਰਗਾਹ ਤੇ। ਤੇ ਇਹੋ ਜਿਹਾ ਕੀ ਹੋਇਆ ਕਿ ਔਰੰਗਜ਼ੇਬ ਨੂੰ zafarnama ਲਿਖਿਆ ਗਿਆ? Zafarnama guru gobind singh ਜੀ ਵੱਲੋਂ ਲਿਖਿਆ ਗਿਆ ਉਹ ਨਿੰਦਾ ਦਾ ਪੱਤਰ ਸੀ, ਜਿਸ ਨੇ ਇੱਕ ਤਲਵਾਰ ਦਾ ਕੰਮ ਕੀਤਾ ਤੇ Guru Gobind Singh ਜੀ ਦੀ ਕਲਮ ਨੇ ਪੂਰੇ ਮੁਗਲ ਸ਼ਾਸਨ ਨੂੰ ਹਿਲਾ ਕੇ ਰੱਖ ਦਿੱਤਾ। ਇਸ ਜ਼ਫਰਨਾਮੇ ਵਿੱਚ ਗੁਰੂ ਗੋਬਿੰਦ